ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਵਾਢੀ ਜਿਹੜੀ ਹੁਣ ਕਾਫੀ ਦਿਨਾਂ ਤੋਂ ਚੱਲੀ ਹੋਈ ਹੈ, ਹਲੇ ਚਾਰ ਪੰਜ ਦਿਨ ਦਾ ਕੰਮ ਜਿਹੜਾ ਬਾਕੀ ਹੈ। ਕਣਕਾਂ ਦੇ ਝਾੜ ਬਹੁਤ ਸੋਹਣੇ ਜਿਹੜੇ ਝਾੜ ਆ ਰਹੇ ਆ। ਕਿਸਾਨ ਭਰਾ ਕੋਈ ਕੁਛ ਦੱਸ ਰਿਹਾ ਤੇ ਕੋਈ ਕੁਛ ਦੱਸ ਰਿਹਾ। ਉਹਦੇ ਸੰਬੰਧਿਤ ਅੱਜ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਆਪਾਂ, ਤੇ ਮੈਂ ਰਿਕੁਐਸਟ ਕਰਦਾ ਤੁਹਾਨੂੰ ਇੱਕ ਕਮੈਂਟ ਜ਼ਰੂਰ ਕਰਿਓ, ਸ਼ੇਅਰ ਚਾਹੇ ਨਾ ਹੀ ਕਰਿਓ, ਜੇ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਓ, ਨਹੀਂ ਕਮੈਂਟ ਦੇ ਵਿੱਚ ਆਪਣਾ ਏਰੀਆ ਤੇ ਆਪਣਾ ਨਾਮ ਜ਼ਰੂਰ ਲਿਖਿਓ, ਕਿਉਂਕਿ ਇਸ ਸਾਲ ਕਣਕ ਦੇ ਝਾੜ ਇੰਨੇ ਕੁ ਜ਼ਿਆਦਾ ਵਧੀਆ ਨੇ। ਵਿੱਚ ਮੇਰੇ ਕਿਸਾਨ ਭਰਾ ਗੱਪ ਵੀ ਬੜੇ ਮਾਰ ਰਹੇ ਆ, ਵਿੱਚ ਸੱਚ ਵੀ ਬੜਾ ਬੋਲ ਰਹੇ ਆ, ਕਿਉਂਕਿ ਜੇ ਆਪਾਂ ਸੱਚ ਬੋਲਦੇ ਹਾਂ, ਆਪਣੇ ਪਚਵੰਜਾ ਮਣ, ਸੱਠ ਮਣ, ਪੈਂਹਠ ਮਣ ਕਣਕ ਹੋ ਰਹੀ ਹੈ, ਠੀਕ ਹੈ। ਜਿਹਦੇ ਸੱਠ ਮਣ ਹੋ ਰਹੀ ਉਹ ਸੱਤਰ, ਪਝੱਤਰ, ਬਹੱਤਰ ਤੱਕ ਦੱਸੀ ਜਾਂਦਾ। ਪਹਿਲੀ ਗੱਲ ਤਾਂ ਜਿਹੜੇ ਆਪਾਂ ਝਾੜ ਦੇ ਵਿੱਚ ਝੂਠ ਬੋਲਦੇ ਹਾਂ, ਉਹਦਾ ਜਿਹੜਾ ਪਟਾ ਹੈ ਉਹ ਆਪਣੇ ਸਾਰਿਆਂ ਦੇ ਗਲ ਦੇ ਵਿੱਚ ਪੈਣਾ ਗਾ। ਦੂਸਰੀ ਗੱਲ, ਜਦੋਂ ਆਪਾਂ ਕਣਕ ਦੇ ਕੇਰ ਵਿੱਚ ਝੂਠ, ਝੋਨੇ ਦੇ ਕੇਰ ਦੇ ਵਿੱਚ ਝੂਠ, ਮਹਿੰਗਾਈਆਂ ਵੀ ਉੱਥੇ ਵੱਧ ਰਹੀਆਂ ਨੇ, ਠੇਕਾ ਵੀ ਉੱਥੇ ਵੱਧ ਰਿਹਾ ਹੈਗਾ। ਮੈਨੂੰ ਐਂ ਦੱਸੋ ਵੀ ਹਰ ਇੱਕ ਕਿਸਾਨ ਦੇ ਤਾਂ ਬਹੱਤਰ ਮਣ, ਪਝੱਤਰ ਮਣ ਕਣਕ ਹੋ ਨਹੀਂ ਰਹੀ, ਵਿੱਚ ਕਿਸਾਨ ਭਰਾਵਾਂ ਦੇ ਵੀਹ ਵੀਹ, ਉੱਨੀ ਉੱਨੀ ਕੁਇੰਟਲ ਵੀ ਹੋਈਆਂ ਨੇਗੀਆਂ। ਕੱਲ੍ਹ ਇੱਕ ਕਿਸਾਨ ਨੇ ਵੱਢੀ ਸੱਤ ਕਿੱਲਿਆਂ ਦੇ ਵਿੱਚ, ਉਹਦੇ ਪੈਂਤੀ ਮਣ ਕਣਕ ਹੋਈ, ਉਹਦਾ ਸੱਤਰ ਮਣ ਦਾ ਕੇਰ ਕਿੱਧਰ ਗਿਆ ਫਿਰ? ਉਹਨੇ ਜਿਹੜਾ ਸੱਤਰ ਹਜ਼ਾਰ ਨੂੰ ਬਾਣ ਠੇਕੇ 'ਤੇ ਲਿਆ ਸੀ। ਮੈਂ ਰਿਕੁਐਸਟ ਉਹਨਾਂ ਬੰਦਿਆਂ ਨੂੰ ਕਰਦਾ ਵੀ ਬਾਈ ਬਣ ਕੇ ਕੇਰ ਦੇ ਵਿੱਚ ਨਾ ਝੂਠ ਬੋਲਿਆ ਕਰੋ, ਕਿਉਂਕਿ ਆਪਾਂ ਸਾਰਿਆਂ ਨੇ ਹੀ ਬਾਣ ਠੇਕੇ 'ਤੇ ਲੈਣੇ ਹੁੰਦੇ ਆ। ਅੱਸੀ ਪਰਸੈਂਟ ਜ਼ਿਮੀਂਦਾਰ ਬਾਣ ਠੇਕੇ 'ਤੇ ਲੈਂਦੇ, ਜੇ ਕੋਈ ਪੰਦਰਾਂ ਕਿੱਲੇ ਆਪਦੇ ਕਰਦਾ, ਚਾਹੇ ਦਸ ਕਿੱਲੇ ਆਪਦੇ ਕਰਦਾ, ਉਹਨੂੰ ਅੱਠ, ਦਸ, ਬਾਰਾਂ, ਪੰਦਰਾਂ ਕਿੱਲੇ ਤੱਕ ਠੇਕੇ 'ਤੇ ਜ਼ਰੂਰ ਲੈਣੇ ਪੈਂਦੇ ਆ। ਅਤੇ ਉਹਦੇ ਵਿੱਚ ਆਪਾਂ ਉੱਥੇ ਹੀ ਝੂਠ ਬੋਲੀ ਜਾਂਦੇ ਹਾਂ। ਕਾਰਨ ਜਦੋਂ ਆਪਾਂ ਠੇਕੇ ਵਾਲੀ ਜ ਠੇਕੇ 'ਤੇ ਜ਼ਮੀਨ ਲੈ ਲਈ, ਕਣਕ ਦਾ ਝੂਠ ਬੋਲਤਾ, ਅੱਗੇ ਝੋਨੇ ਦਾ ਝੂਠ ਬੋਲਤਾ, ਜਿਹੜਾ ਠੇਕੇ ਵਾਲਾ ਹੁੰਦਾ ਨਾ ਉਹਦੇ ਉੱਥੇ ਹੀ ਪੈਰ ਜੰਮ ਜਾਂਦੇ ਨੇ। ਇਹਨਾਂ ਗੱਲਾਂ ਕਰਕੇ ਅੱਜ ਅੱਸੀ ਅੱਸੀ ਹਜ਼ਾਰ ਰੁਪਏ ਠੇਕਾ ਵਧਿਆ ਪਿਆ ਹੈਗਾ। ਲੈ ਮੈਂ ਹੁਣ ਇੱਕ ਪੋਸਟ ਪਾ ਦਿੰਦਾ, ਮਾਂ ਦੇ ਪੁੱਤ ਨੇ ਕਿਸੇ ਨੇ ਨਹੀਂ ਸੱਤਰ ਤੋਂ ਥੱਲੇ ਉਤਰਨਾ, ਸੱਤਰ ਬਹੱਤਰ, ਸੱਤਰ ਬਹੱਤਰ 'ਤੇ ਜਾਣਗੇ। ਹਲੇ ਅੱਜ ਜਾਂ ਕੱਲ੍ਹ 'ਚ ਆਪਾਂ ਆਪਦੇ ਖੇਤ ਜਿਹੜੀ ਡੀ ਬੀ ਡਬਲਯੂ ਦੋ ਸੌ ਬਾਈ ਅਤੇ ਇੱਕ ਸੌ ਸਤਾਸੀ ਮਿਕਸ ਕਰੀ ਆ, ਕੁਛ ਕੁ ਸਿੰਗਲ ਦੋ ਸੌ ਬਾਈ ਵੀ ਲਾਈ ਹੋਈ ਆਪਾਂ ਨੇ, ਅਤੇ ਉਹਦੀ ਕਟਾਈ ਕਰਾਂਗੇ, ਆਪਾਂ ਸੱਚਾਈ ਦੱਸਾਂਗੇ ਯਾਰ, ਕਿਉਂਕਿ ਆਪਾਂ ਹਰ ਸਾਲ ਸੱਚਾਈ ਦੱਸਦੇ ਨੇ। ਆਪਾਂ ਪਹਿਲਾਂ ਮੁੱਛਲ ਦੀ ਵੀ ਸੱਚਾਈ ਦੱਸੀ ਕਿਸਾਨਾਂ ਨੂੰ ਵੀ ਵਿੱਚ ਕਿਸਾਨਾਂ ਡੇਢ ਲੱਖ ਤੋਂ ਨਹੀਂ ਉਤਰੇ ਹੈਗੇ। ਆਪਾਂ ਗੱਪ ਨਹੀਂ ਮਾਰਦੇ, ਆਪਣੇ ਨੱਬੇ ਹਜ਼ਾਰ ਨੂੰ ਕਿੱਲਾ ਪਿਆ ਸੀਗਾ, ਕਾਹਦੇ ਵਾਸਤੇ ਗੱਪ ਮਾਰਨਾ ਯਾਰ। ਜਿੰਨੇ ਆਪਾਂ ਝੂਠ ਬੋਲੀ ਜਾਂਦੇ ਹਾਂ ਨਾ, ਉਨੇ ਆਪਾਂ ਥੱਲੇ ਆਈ ਜਾਂਦੇ ਹਾਂ, ਉਨੇ ਆਪਾਂ ਕਰਜ਼ੇ ਥੱਲੇ ਆਈ ਜਾਂਦੇ ਹਾਂ। ਮੈਂ ਰਿਕੁਐਸਟ ਕਰਦਾ ਬਾਈ ਬਣ ਕੇ ਝੂਠ ਨਾ ਬੋਲਿਆ ਕਰੋ। ਝੂਠ ਬੋਲਣ ਦੇ ਨਾਲ ਤੁਹਾਨੂੰ ਕੋਈ ਅਵਾਰਡ ਨਹੀਂ ਦੇ ਕੇ ਜਾਂਦਾ ਹੈਗਾ।
ਹਲੇ ਕਣਕਾਂ ਚਾਰ ਪੰਜ ਦਿਨ ਦੇ ਵਿੱਚ ਕੱਟੀਆਂ ਜਾਣਗੀਆਂ, ਹਲੇ ਕਿਸੇ ਦੀ ਕਣਕ ਮੰਡੀ ਦੇ ਵਿੱਚ ਨਹੀਂ ਤੋਲੀ। ਆਪਾਂ ਪਹਿਲੇ ਅੰਦਾਜ਼ੇ ਲਾ ਲਏ ਵੀ ਸਾਡੇ ਬਹੱਤਰ ਮਣ ਹੋਊਗੀ, ਸਾਡੇ ਪਝੱਤਰ ਮਣ ਹੋਊਗੀ। ਮੰਡੀਆਂ ਦੇ ਵਿੱਚ ਬੁਰਾ ਹਾਲ ਹੈ, ਕਿਉਂਕਿ ਵਿੱਚ ਕਿਸਾਨ ਭਰਾਵਾਂ ਨੇ ਹਰੀਆਂ ਕਣਕਾਂ ਵੱਢ ਵੱਢ ਮੰਡੀ ਦੇ ਵਿੱਚ ਸੁੱਟੀਆਂ। ਉਹ ਕਣਕਾਂ ਹਲੇ ਤੱਕ ਮੰਡੀ ਦੇ ਵਿੱਚ ਪਈਆਂ ਨੇ। ਜਿਹੜੀਆਂ ਪਿੱਛੋਂ ਸੁੱਕੀਆਂ ਕਣਕਾਂ ਜਾਈ ਜਾਂਦੀਆਂ ਨੇ, ਉਹਨਾਂ ਨੂੰ ਕੋਈ ਪੁੱਛ ਨਹੀਂ ਰਿਹਾ, ਕਿਉਂਕਿ ਗਲਤੀ ਬਹੁਤ ਵੱਡੀ ਆ ਜਿਹੜੇ ਬੰਦਿਆਂ ਨੇ ਪਹਿਲਾਂ ਕਣਕਾਂ ਵੱਢੀਆਂ ਨੇ, ਬੱਕਲੀਆਂ ਜਿਹਨੂੰ ਆਪਾਂ ਡੱਡਰੇ ਕਹਿੰਦੇ ਆ। ਕਣਕਾਂ ਜਿਹੜੀਆਂ ਵਿੱਚ ਢੇਰੀਆਂ ਦੇ ਨਾ ਕਣਕਾਂ ਕਾਲੀਆਂ ਹੋ ਰਹੀਆਂ ਨੇ, ਗਲ ਗਈਆਂ ਕਣਕਾਂ ਜਿਹੜੀਆਂ ਹਫ਼ਤੇ ਹਫ਼ਤੇ ਦਸ ਦਸ ਦਿਨ ਦੀਆਂ ਕਣਕ ਮੰਡੀਆਂ ਦੇ ਵਿੱਚ ਪਈਆਂ ਨੇ। ਹੁਣ ਜਿਹੜਾ ਕਿਸਾਨ ਮੰਡੀ ਦੇ ਵਿੱਚ ਲਾਉਣ ਜਾਂਦਾ, ਅੱਧੇ ਤਾਂ ਕਿਸਾਨ ਹੁਣ ਕਣਕ ਘਰੀ ਲਾ ਰਹੇ ਹੈਗੇ, ਕਿਉਂਕਿ ਬਾਰਿਸ਼ ਦਾ ਵੀ ਡਰ ਹੈ ਕਿਸਾਨਾਂ ਨੂੰ। ਅਤੇ ਖੇਤੀ ਦੇ ਵਿੱਚ ਬੜੀਆਂ ਗਲਤੀਆਂ ਨੇ, ਕੇਰ ਨੂੰ ਲੈ ਕੇ ਝੂਠ ਬੋਲਣਾ, ਹਰੀ ਫਸਲ ਵੱਢ ਕੇ ਮੰਡੀ ਵਿੱਚ ਸੁੱਟਣੀ, ਫਿਰ ਉੱਥੇ ਆਪਾਂ ਆੜ੍ਹਤੀਏ ਦੇ ਗਲ ਪੈਂਦੇ ਹਾਂ ਜਾਂ ਆਪਾਂ ਧਰਨੇ ਵਗੈਰਾ ਲਾਉਂਦੇ ਹਾਂ। ਮੈਂ ਮੰਨਦਾ ਚਲੋ ਕੁਛ ਕੁ ਗਲਤੀਆਂ ਹੈਗੀਆਂ ਨੇ ਵੀ ਬੋਲੀ ਜਿਹੜੀ ਲੇਟ ਕਰ ਰਹੇ ਨੇ। ਹੁਣ ਜਿਹੜੀਆਂ ਕਣਕਾਂ ਸੁੱਕੀਆਂ ਪਈਆਂ ਨੇ, ਉਹ ਕਹਿ ਰਹੇ ਵੀ ਸਾਡੀਆਂ ਤਾਂ ਸੁੱਕੀਆਂ ਨੇ, ਸਾਡੀਆਂ ਤਾਂ ਕਣਕਾਂ ਦੀ ਬੋਲੀ ਆ ਜੇ, ਪਰ ਜਿਹੜੀਆਂ ਹਰੀਆਂ ਢੇਰੀਆਂ ਪਈਆਂ ਨੇ, ਉਹਨਾਂ ਢੇਰੀਆਂ ਉਹ ਢੇਰੀਆਂ ਕਿੱਧਰ ਜਾਣਗੀਆਂ? ਜੇ ਉਹਨਾਂ ਹਰੀਆਂ ਢੇਰੀਆਂ ਪਹਿਲਾਂ ਨਾ ਵੱਢੀਆਂ ਜਾਂਦੀਆਂ, ਅੱਜ ਤੋਂ ਦਸ ਦਸ ਦਿਨ ਪਹਿਲਾਂ ਦੀ ਗੱਲ ਹੈ, ਅੱਠ ਦਸ ਦਿਨ ਪਹਿਲਾਂ ਦੀ ਗੱਲ ਹੈ, ਕਾਫੀ ਮੰਡੀਆਂ ਦੇ ਵਿੱਚ ਕਣਕਾਂ ਪਈਆਂ ਨੇ। ਕਣਕਾਂ ਬਾਈ ਗਰਬ ਗਈਆਂ ਥੱਲੋਂ, ਕਣਕਾਂ ਮੰਨ ਕੇ ਵੀ ਕਾਲੇ ਕਾਲੇ ਦਾਣੇ ਹੋ ਗਏ, ਵੀ ਢੰਗੂਰ ਮਾਰਨ ਵਾਲਾ ਕਰ ਰੱਖਿਆ ਵਿੱਚ ਕਣਕਾਂ ਨੇ। ਹੁਣ ਜਦੋਂ ਮੰਡੀਆਂ ਦੇ ਵਿੱਚ ਕਣਕਾਂ ਨੂੰ ਹਿਲਾਉਣ ਨੂੰ ਥਾਂ ਨਹੀਂ ਹੈਗੀ, ਤਾਂ ਫਿਰ ਸੁੱਕੀਆਂ ਕਣਕਾਂ ਕਿੱਧਰ ਜਾਣਗੀਆਂ? ਆਪਾਂ ਛੇ ਮਹੀਨੇ ਤਾਂ ਬਹੁਤ ਬਹੁਤ ਮਿਹਨਤ ਕਰ ਲੈਂਦੇ ਹਾਂ। ਇੱਕ ਤਾਂ ਆਪਾਂ ਵੱਢਣ ਵੇਲੇ ਐਂ ਹੁੰਦਾ ਬਸ ਵੱਢ ਦਈਏ ਵੱਢ ਦਈਏ, ਦੱਸੋ ਕਰਨਾ ਕੀ ਅੱਗੇ ਜਾ ਕੇ ਆਪਾਂ ਨੇ। ਮੂੰਗੀ ਜਾਂ ਮੱਕੀ ਲਾਉਣੀ ਆ, ਦੋ ਚਾਰ ਦਿਨ ਲੇਟ ਲੱਗ ਜੂ, ਨਾ ਵੀ ਲੱਗੂ ਕਿੱਡੀ ਕੀ ਗੱਲ ਹੈ, ਅੱਗੇ ਝੋਨਾ ਲਾ ਲਓਗੇ। ਆਪਾਂ ਨੂੰ ਹਫੜਾ ਦਫੜੀ ਬਾਹਲੀ ਰਹਿੰਦੀ ਹੈ, ਆਪਾਂ ਵੱਢਣ ਵੇਲੇ ਹਫੜਾ ਦਫੜੀ ਰਹਿੰਦੀ ਹੈ। ਫਿਰ ਜੇ ਠੇਕੇ 'ਤੇ ਜ਼ਮੀਨ ਲੈਣੀ ਉਦੋਂ ਵੀ ਹਫੜਾ ਦਫੜੀ ਰਹਿੰਦੀ ਹੈ, ਫਲਾਨਾ ਨੇ ਮੇਰੇ ਮੂਹਰ ਦੀ ਹੋ ਕੇ ਠੇਕੇ 'ਤੇ ਲੈ ਜੇ, ਫਲਾਨਾ ਨੇ ਮੇਰੇ ਮੂਹਰ ਦੀ ਠੇਕੇ 'ਤੇ ਹੋ ਕੇ ਲੈ ਜੇ। ਫਿਰ ਆਪਾਂ ਫਸਲ ਵੱਢਣ ਵੇਲੇ ਹਰੀ ਚੱਕ ਦਿੰਦੇ ਹਾਂ ਯਾਰ, ਐ ਨਹੀਂ ਦੇਖਦੇ ਯਾਰ ਵੀ ਆਪਣੇ ਕਿਹੜਾ ਬੀਜ ਲੱਗਿਆ ਅਤੇ ਗੁਆਂਢੀ ਦੇ ਕਿਹੜਾ ਬੀਜ ਲੱਗਿਆ ਅਤੇ ਗੁਆਂਢੀ ਨੇ ਕਦੋਂ ਬੀਜੀ ਸੀ, ਗੁਆਂਢੀ ਨੇ ਕਿਹ ਪਾਣੀ ਲਾਏ ਨੇ, ਗੁਆਂਢੀ ਨੇ ਕਿੰਨੀ ਖਾਦ ਖੁਰਾਕ ਪਾਈ ਹੈ। ਆਪਾਂ ਆਪਦੇ 'ਤੇ ਡਿਪੈਂਡ ਰਹੀਏ, ਆਪ ਦੇਖੀਏ ਯਾਰ ਵੀ ਆਪਣੇ ਕਿੰਨੀ ਕੁ ਫਸਲ ਹਰੀ ਹੈ, ਕਿੰਨੀ ਕੁ ਗਿੱਲੀ ਹੈ, ਕਿੰਨੀ ਕੁ ਸੁੱਕੀ ਹੈ, ਫਿਰ ਆਪਾਂ ਆਪਦੇ ਖੇਤ ਦੇ ਵਿੱਚ ਮਸ਼ੀਨ ਵਾੜੀਏ। ਹੁਣ ਅੱਜ ਕੱਲ੍ਹ ਇੱਕ ਅੱਧੀ ਮਸ਼ੀਨ ਤਾਂ ਹੈ ਨਹੀਂ, ਇੱਕ ਪਿੰਡ ਦੇ ਵਿੱਚ ਵੀਹ ਵੀਹ ਮਸ਼ੀਨਾਂ ਹੋ ਰਹੀਆਂ ਨੇ। ਮਸ਼ੀਨਾਂ ਵਾਲੇ ਵੀ ਹਾੜੇ ਕੱਢਦੇ ਫਿਰਦੇ ਜ਼ਿਮੀਂਦਾਰਾਂ ਦੇ ਵੀ ਬਾਈ ਸਾਥੋਂ ਵਢਾ ਲਓ, ਸਾਥੋਂ ਵਢਾ ਲਓ। ਹੁਣ ਵੀ ਆਪਾਂ ਇਹਨਾਂ ਗੱਲਾਂ ਦੇ ਵਿੱਚ ਤੁਰੇ ਫਿਰਦੇ ਹਾਂ, ਕੇਰ 'ਚ ਝੂਠ ਬੋਲ ਦਿੰਦੇ ਹਾਂ, ਹਰੀ ਫਸਲ ਵੱਢ ਲੈਂਦੇ ਹਾਂ, ਪਤਾ ਨਹੀਂ ਕੀ ਕੁਛ ਆਪਾਂ ਜਿਹੜਾ ਕਰੀ ਜਾਂਦੇ ਹਾਂ। ਇਹ ਕੋਈ ਬਾਹਲਾ ਚੰਗੀ ਉਹ ਨਹੀਂ ਹੈਗੀ, ਕਿਉਂਕਿ ਜਿਉਂ-ਜਿਉਂ ਫਸਲ ਵੱਧਦੀ ਜਾਂਦੀ ਹੈ ਨਾ, ਜਿਉਂ-ਜਿਉਂ ਭੁੱਖ ਵੱਧਦੀ ਜਾਂਦੀ ਹੈ। ਮੈਂ ਤਾਂ ਇੱਥੇ ਗੱਲ ਕਰਦਾ ਵੀ ਅੱਜ ਤੋਂ ਪੰਜ ਦਸ ਦਸ ਸਾਲ ਪਹਿਲਾਂ ਚਾਲੀ ਮਣ ਪੰਤਾਲੀ ਮਣ ਕਣਕ ਹੁੰਦੀ ਸੀ, ਸੱਤਰ ਪਝੱਤਰ ਮਣ ਝੋਨਾ ਹੁੰਦਾ ਸੀ, ਉਦੋਂ ਵੀ ਟਾਈਮ ਪਾਸ ਕਰਦੇ ਸੀ। ਪਤਾ ਨਹੀਂ ਕੀ ਹੋ ਰਿਹਾ।
ਜਿਹੜੇ ਸਾਲਾਂ ਦੇ ਵਿੱਚ ਫਸਲਾਂ ਚੰਗੀਆਂ ਹੁੰਦੀਆਂ ਨੇ ਨਾ, ਉਸ ਸਾਲਾਂ ਦੇ ਵਿੱਚ ਫਸਲਾਂ ਆਪਾਂ ਨੇ ਮੰਡੀ ਦੇ ਵਿੱਚ ਰੋਲਣ ਦਾ ਆਪਾਂ ਨੇ ਤੱਕ ਠੇਕਾ ਲੈ ਰੱਖਿਆ ਗਾ। ਐਤਕੀ ਸਾਰਿਆਂ ਨੂੰ ਸੋਹਣੇ ਕਣਕ ਦੇ ਝਾੜ ਆ ਗਏ। ਮਾਂ ਦੇ ਪੁੱਤਾਂ ਨੇ ਅੱਧਾ ਨੇ ਤਾਂ ਇਹ ਜਿਹਾ ਜਲੂਸ ਕੱਢਿਆ ਮੰਡੀਆਂ ਦੇ ਵਿੱਚ ਕਿ ਜਾ ਕੇ ਦੇਖੋਗੇ ਯਾਰ, ਤੁਸੀਂ ਕਹੋਗੇ ਇਹ ਜੱਟ ਦਾ ਪੁੱਤ ਨਹੀਂ ਹੈਗਾ ਜਿਹੜੇ ਨੇ ਆਹ ਜਲੂਸ ਕੱਢਿਆ ਹੈ ਮੰਡੀ ਦੇ ਵਿੱਚ। ਮੇਰਾ ਵੀਡੀਓ ਪਾਉਣ ਦਾ ਮਕਸਦ ਇਹੀ ਸੀ, ਇੱਕ ਤਾਂ ਬਾਈ ਕੇਰ ਦੇ ਵਿੱਚ ਝੂਠ ਨਾ ਬੋਲਿਆ ਕਰੋ, ਇੱਕ ਫਸਲ ਜਿਹੜੀ ਆਪਾਂ ਹਰੀ ਨਾ ਵੱਢਿਆ ਕਰੋ, ਅਤੇ ਇਹ ਦੋ ਤਿੰਨ ਗੱਲਾਂ ਆਪਾਂ ਜੇ ਆਪਾਂ ਧਿਆਨ ਦੇ ਵਿੱਚ ਰੱਖ ਲਈਏ, ਆਪਾਂ ਕਦੇ ਜਿਹੜੀ ਮਾਰ ਨਹੀਂ ਖਾਵਾਂਗੇ। ਧੰਨਵਾਦ।